OPD ਕੱਲ੍ਹ ਤੋਂ ਅਸੀਂ ਸਾਰੀ OPD ਬੰਦ ਕਰ ਦਿੱਤੀ। ਬਟ ਅਸੀਂ ਉਹਨਾਂ ਨੂੰ ਇੱਕ ਗੱਲ ਕਹਿਣਾ ਚਾਹੁੰਦੇ ਹਾਂ ਕਿ ਜਿਹੜੀ ਪਾਲਿਸੀ ਪਹਿਲੇ ਤੋਂ ਹੀ ਜਿਹੜੀ ਸੀਗੀ, ਉਹਨੂੰ ਆਪਾਂ ਬਾਰ-ਬਾਰ ਰਿਵਾਈਵ ਕਰਨ ਦੀ ਸਾਨੂੰ ਕੋਈ ਲੋੜ ਨਹੀਂ ਹੈਗੀ। ਬਸ ਇੱਕ ਛੋਟੀ ਜਿਹੀ ਇੱਕ ਨੋਟੀਫਿਕੇਸ਼ਨ ਉਹਨਾਂ ਦੇ ਥਰੂ ਵੈਬਸਾਈਟ ਤੇ ਜਾਰੀ ਕਰ ਦਿੱਤੀ ਜਾਵੇ, ਜਿਹਦੇ ਨਾਲ ਜਿਹੜੇ ਡਾਕਟਰ ਸਾਹਿਬਾਨ ਸਾਡੇ ਨਾਲ ਜਿਹੜੇ ਇੰਨੇ ਟਾਈਮ ਤੋਂ ਸੰਘਰਸ਼ ਕਰ ਰਹੇ ਨੇ, ਉਹਨਾਂ ਨੂੰ ਕੋਈ ਲੱਗੇ ਕਿ ਹਾਂ, ਅਸੀਂ ਕਿਸੇ ਕਾਜ਼ ਵਾਸਤੇ ਜੁੜੇ ਸੀਗੇ। ਸਾਡੀਆਂ ਜਿਹੜੀਆਂ ਜਾਇਜ਼ ਮੰਗਾਂ ਨੇ, ਉਹਨਾਂ ਨੂੰ ਜਲਦੀ ਜਲਦੀ ਪੂਰਾ ਕੀਤਾ ਜਾਵੇ ਤਾਂ ਕਿ ਅਸੀਂ ਮਰੀਜ਼ਾਂ ਦੀ ਸੇਵਾ ਲੋਕ ਹਿੱਤ ਵਿੱਚ ਆਪਣੀ ਜਿਹੜੀਆਂ ਸੇਵਾਵਾਂ ਨੇ ਫਿਰ ਤੋਂ ਸ਼ੁਰੂ ਕਰ ਸਕੀਏ।
ਪੰਜਾਬ ਭਰ ਦੇ ਵਿੱਚ ਡਾਕਟਰ ਸਾਹਿਬਾਨਾਂ ਵੱਲੋਂ ਆਪਣੀਆਂ ਵੱਖ-ਵੱਖ ਮੰਗਾਂ ਨੂੰ ਲੈ ਕੇ ਜਿਹੜੀ ਆ ਹੜਤਾਲ ਲਗਾਤਾਰ ਜਾਰੀ ਹੈਗੀ ਆ। ਤਾਂ ਅਸੀਂ ਇਸ ਵਕਤ ਮੌਜੂਦ ਹੈਗੇ ਆ ਗੁਰੂ ਨਗਰੀ ਦੇ ਸਿਵਲ ਹਸਪਤਾਲ ਵਿਖੇ। ਤਾਂ ਇੱਥੇ ਵੀ ਤੁਸੀਂ ਵੇਖ ਸਕਦੇ ਹੋ ਕਿ ਡਾਕਟਰ ਸਾਹਿਬਾਨ ਜਿਨ੍ਹਾਂ ਨੇ ਇੱਥੇ ਸਾਰੇ ਹੜਤਾਲ ਕਰਕੇ ਆਪਣੇ ਇੱਥੇ ਇਕੱਠੇ ਹੋ ਕੇ ਜੋ ਆਪਣੀ ਆਵਾਜ਼ ਸਰਕਾਰ ਤੱਕ ਪਹੁੰਚਾਉਣਾ ਚਾਹੁੰਦੇ ਨੇ। ਤਾਂ ਸਾਡੇ ਨਾਲ ਕੁਝ ਡਾਕਟਰ ਸਾਹਿਬਾਨ ਮੌਜੂਦ ਨੇ, ਉਹਨਾਂ ਨਾਲ ਗੱਲ ਕਰਦੇ ਹਾਂ ਜੀ। ਤਾਂ ਹਾਲੇ ਤੱਕ ਵੀ ਕਿਉਂਕਿ ਲਗਾਤਾਰ ਕਾਫੀ ਦਿਨ ਹੋ ਚੁੱਕੇ ਨੇ, ਤਾਂ ਕੀ ਸਰਕਾਰ ਤੱਕ ਹਾਲੇ ਤੱਕ ਗੱਲ ਨਹੀਂ ਪਹੁੰਚੀ? ਤਾਂ ਕੀ ਖਾਸ ਮੇਨ ਮੰਗਾਂ ਕੀ ਹੈਗੀਆਂ, ਸਭ ਤੋਂ ਪਹਿਲਾਂ ਤਾਂ ਇਹ ਦੱਸੋ।
ਦੇਖੋ ਜੀ, myself Doctor Ravi Tejpal, Vice President, Punjab PCMS Association. ਸਰਕਾਰ ਨੇ ਸਾਨੂੰ ਆਸ਼ਵਾਸਨ ਤੇ ਦਿੱਤਾ ਹੈ, ਜਿਹੜੇ ਕਿ ਸਾਡੇ ਸਟੇਟ ਪ੍ਰਧਾਨ ਡਾਕਟਰ ਅਖਿਲ ਸਰੀਨ ਜੀ ਦੀ ਉਹਨਾਂ ਨਾਲ ਗੱਲਬਾਤ ਹੋਈ ਸੀਗੀ, ਟੇਬਲ ਟਾਕ ਹੋਇਆ ਸੀਗਾ, ਉੱਥੇ ਉਹਨਾਂ ਨੇ ਉਹਨਾਂ ਦੀ ਮੰਗਾਂ ਨੂੰ ਮੰਨਣ ਦੀ ਪੂਰੀ ਪੁਸ਼ਟੀ ਕੀਤੀ ਹੈ, ਪਰ ਉਹਨਾਂ ਨੇ ਕੋਈ ਸਾਨੂੰ ਲਿਖਤੀ ਆਸ਼ਵਾਸਨ ਨਹੀਂ ਦਿੱਤਾ, ਜਿਹਦੇ ਕਰਕੇ ਅਸੀਂ ਮਜਬੂਰਨ ਫੇਰ ਹੜਤਾਲ ਤੇ ਬਹਿਣ ਦਾ ਮਜਬੂਰ ਹੋ ਚੁੱਕੇ ਹਾਂ। ਤੇ ਅਸੀਂ ਇਹੀ ਕਵਾਂਗੇ ਸਰਕਾਰ ਦੇ ਅੱਗੇ, ਸਾਡੀ ਬੇਨਤੀ ਹੈ ਕਿ ਅਸੀਂ ਉਹਨਾਂ ਦੇ ਨੁਮਾਇੰਦੇ ਹਾਂ ਤੇ ਵੱਧ ਜਲਦੀ ਤੋਂ ਜਲਦੀ ਸਾਡੀਆਂ ਜਿਹੜੀਆਂ ਜਾਇਜ਼ ਹੱਕ ਨੇ, ਮੰਗਾਂ ਨਹੀਂ ਹੱਕ ਨੇ, ਉਹ ਸਾਡੇ ਦਿੱਤੇ ਜਾਣ, ਜਿਹੜੇ ਕਿ ਜਿਸ ਤਰ੍ਹਾਂ ਕਿ ਅਸ਼ੋਰਡ ਕਰੀਅਰ ਪ੍ਰੋਗਰੈਸ਼ਨ, ACP, ਤੇ ਦੂਸਰਾ ਸਾਡੀ ਹੈਗੀ ਸਿਕਿਉਰਿਟੀ। ਤੇ ਜੇ ਅਸੀਂ ਸਿਕਿਉਰ ਹੀ ਨਹੀਂ ਫੀਲ ਕਰਾਂਗੇ ਤੇ ਅਸੀਂ ਇੱਥੇ ਕੰਮ ਕਿਸ ਤਰ੍ਹਾਂ ਕਰ ਪਾਵਾਂਗੇ? ਸੋ ਮੇਰੀ ਮਾਨ ਸਰਕਾਰ ਨੂੰ ਇਹੀ ਇੱਕ ਬੇਨਤੀ ਹੈ ਕਿ ਸਾਡੀਆਂ ਜਿਹੜੀਆਂ ਜਾਇਜ਼ ਮੰਗਾਂ ਨੇ, ਉਹਨਾਂ ਨੂੰ ਜਲਦੀ ਜਲਦੀ ਪੂਰਾ ਕੀਤਾ ਜਾਵੇ ਤਾਂ ਕਿ ਅਸੀਂ ਮਰੀਜ਼ਾਂ ਦੀ ਸੇਵਾ ਲੋਕ ਹਿੱਤ ਵਿੱਚ ਆਪਣੀ ਜਿਹੜੀਆਂ ਸੇਵਾਵਾਂ ਨੇ ਫਿਰ ਤੋਂ ਸ਼ੁਰੂ ਕਰ ਸਕੀਏ।
ਹੁਣ OPD ਜਿਹੜੀ ਆ ਪੂਰਨ ਤੌਰ ਤੇ ਬੰਦ ਕਰ ਦਿੱਤੀ ਗਈ?
ਹਾਂਜੀ, OPD ਕੱਲ੍ਹ ਤੋਂ ਅਸੀਂ ਸਾਰੀ OPD ਬੰਦ ਕਰ ਦਿੱਤੀ, ਕਿਉਂਕਿ ਜਿਹੜੀ ਸਾਡੀ ਪਹਿਲੀ ਫੇਜ਼ ਦੀ ਸਟ੍ਰਾਈਕ ਸੀਗੀ ਉਹ ਕਿਸੇ ਸਿਰੇ ਨਹੀਂ ਚੜ੍ਹੀ ਤੇ ਉਸ ਤੋਂ ਬਾਅਦ ਅਸੀਂ ਟਾਈਮਲੀ ਆਪਾਂ ਸਰਕਾਰ ਨੂੰ ਸੂਚਿਤ ਵੀ ਕੀਤਾ ਸੀਗਾ। ਉਸ ਤੋਂ ਬਾਵਜੂਦ ਉਹਨਾਂ ਵੱਲੋਂ ਸਾਨੂੰ ਕੋਈ ਪੋਜ਼ਿਟਿਵ ਰਿਸਪੌਂਸ ਨਹੀਂ ਮਿਲਿਆ ਲਿਖਤੀ ਤੌਰ ਤੇ। ਵਰਬਲੀ ਤੇ ਉਹਨਾਂ ਨੇ ਸਾਨੂੰ ਕਿਹਾ ਹੈ ਕਿ ਹਾਂ, ਤੁਹਾਡੀਆਂ ਸਾਰੀਆਂ ਮੰਗਾਂ ਜਾਇਜ਼ ਨੇ, 3 ਮਹੀਨੇ ਦਾ ਟਾਈਮ ਚਾਹੀਦਾ ਪਾਲਿਸੀ ਮੇਕ ਕਰਨ ਵਾਸਤੇ। ਬਟ ਅਸੀਂ ਉਹਨਾਂ ਨੂੰ ਇੱਕ ਗੱਲ ਕਹਿਣਾ ਚਾਹੁੰਦੇ ਹਾਂ ਕਿ ਜਿਹੜੀ ਪਾਲਿਸੀ ਪਹਿਲੇ ਤੋਂ ਹੀ ਜਿਹੜੀ ਸੀਗੀ, ਉਹਨੂੰ ਆਪਾਂ ਬਾਰ-ਬਾਰ ਰਿਵਾਈਵ ਕਰਨ ਦੀ ਸਾਨੂੰ ਕੋਈ ਲੋੜ ਨਹੀਂ ਹੈਗੀ। ਬਸ ਇੱਕ ਛੋਟੀ ਜਿਹੀ ਇੱਕ ਨੋਟੀਫਿਕੇਸ਼ਨ ਉਹਨਾਂ ਦੇ ਥਰੂ ਵੈਬਸਾਈਟ ਤੇ ਜਾਰੀ ਕਰ ਦਿੱਤੀ ਜਾਵੇ, ਜਿਹਦੇ ਨਾਲ ਜਿਹੜੇ ਡਾਕਟਰ ਸਾਹਿਬਾਨ ਸਾਡੇ ਨਾਲ ਜਿਹੜੇ ਇੰਨੇ ਟਾਈਮ ਤੋਂ ਸੰਘਰਸ਼ ਕਰ ਰਹੇ ਨੇ, ਉਹਨਾਂ ਨੂੰ ਕੋਈ ਲੱਗੇ ਕਿ ਹਾਂ, ਅਸੀਂ ਕਿਸੇ ਕਾਜ਼ ਵਾਸਤੇ ਜੁੜੇ ਸੀਗੇ ਤੇ ਉਹਨਾਂ ਨੂੰ ਕੋਈ ਪੋਜ਼ਿਟਿਵ ਰਿਸਪੌਂਸ ਮਿਲਿਆ।
ਤਾਂ ਕੀ ਲੱਗਦਾ, ਕਿਉਂਕਿ ਲਗਾਤਾਰ ਕਾਫੀ ਦਿਨ ਹੋ ਚੁੱਕੇ ਨੇ, ਤਾਂ ਜੇ ਸਰਕਾਰ ਨੇ ਗੱਲ ਮੰਨੀ ਵੀ ਆ, ਤਾਂ ਹੁਣ ਡਾਕਟਰ ਜਿੰਨੇ ਵੀ ਹੈਗੇ ਨੇ ਉਹਨਾਂ ਨੂੰ ਕੀ ਲੱਗਦਾ ਕਿ ਸਿਕਿਉਰਿਟੀ ਦੀ ਘਾਟ ਹੈਗੀ ਆ ਸਭ ਤੋਂ ਪਹਿਲਾਂ ਤਾਂ, ਕਿਉਂਕਿ ਹਸਪਤਾਲ ਦੇ ਵਿੱਚ ਕਈ ਵਾਰੀ ਵੇਖਣ ਨੂੰ ਵੀ ਮਿਲਦਾ?
ਬਿਲਕੁਲ, ਦੇਖੋ ਜੀ, ਸਿਕਿਉਰਿਟੀ ਦੇ ਇੱਕ ਸਭ ਤੋਂ ਵੱਡਾ ਮੁੱਦਾ ਹੈਗਾ। ਜਿਸ ਤਰ੍ਹਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਪਿੱਛੇ ਕੋਲਕਾਤਾ ਦੇ ਵਿੱਚ ਜੋ ਮਿਸ ਹੈਪਨਿੰਗ ਹੋਈ ਹੈ, ਉਹ ਇਰਰਿਪੇਅਰੇਬਲ ਹੈਗੀ ਹੈ। ਪਰ ਅਸੀਂ ਜੇ ਡਾਕਟਰ ਹੀ ਆਪਣੇ ਆਪ ਨੂੰ ਸਿਕਿਉਰ ਫੀਲ ਨਹੀਂ ਕਰੇਗਾ ਤੇ ਉਹ ਫਿਰ ਆਪਣਾ ਇਲਾਜ ਕਿਸ ਤਰ੍ਹਾਂ ਕਰ ਸਕਦਾ ਹੈ? ਤੇ ਸਾਡੀ ਇਹੀ ਮੰਗ ਹੈਗੀ ਸਰਕਾਰ ਦੇ ਅੱਗੇ ਕਿ ਜੇ ਸਿਕਿਉਰਿਟੀ ਅਫੀਸ਼ੀਅਲਸ, ਜੋ ਵੀ ਇਹਨਾਂ ਦਾ ਬਲੂਪ੍ਰਿੰਟ ਹੈਗਾ, ਜੋ ਵੀ ਇਹਨਾਂ ਦੀ ਜੋ ਵੀ ਨੀਤੀ ਹੈਗੀ ਹੈ, ਉਹ ਕਿਸੇ ਨਾ ਕਿਸੇ ਤਰ੍ਹਾਂ ਡਾਕਟਰ ਦੇ ਹਿੱਤ ਵਿੱਚ ਹੋਵੇ ਤਾਂ ਕਿ ਜੋ ਆਪਣੀਆਂ ਹੀ ਸੇਵਾਵਾਂ ਹੀ ਦੇ ਸਕੀਏ। ਮੇਰਾ ਤਾਂ ਇਹੀ ਹੈ।
ਜਿਹੜੇ ਮਰੀਜ਼ ਹੈਗੇ ਨੇ, ਜਿਹੜੇ ਦੂਰ ਦਰਾਜੇ ਤੋਂ ਆਉਂਦੇ ਨੇ, ਤਾਂ ਕਿਤੇ ਨਾ ਕਿਤੇ ਦਿੱਕਤ ਪਰੇਸ਼ਾਨੀ ਉਹਨਾਂ ਨੂੰ ਵੀ ਆ ਰਹੀ ਆ, ਕਿਉਂਕਿ ਹਰ ਕੋਈ ਜਿਹੜਾ ਆਂਦਾ ਹਸਪੀਟਲ ਤਾਂ ਉਹੀ ਆਂਦਾ ਜਿਹਨੂੰ ਕੋਈ ਦੁੱਖ ਹੁੰਦਾ ਹੈ, ਤਾਂ ਦੁੱਖ ਦੀ ਦਵਾ ਲੈਣ ਵਾਸਤੇ ਉਹ ਇੱਥੇ ਆਉਂਦੇ ਨੇ, ਤੇ ਅੱਗੇ ਆ ਕੇ ਜੋ ਡਾਕਟਰ ਹੜਤਾਲ ਤੇ ਹੋਣਗੇ ਤਾਂ ਫਿਰ ਉਹਨਾਂ ਦਾ ਕੌਣ ਦੇਖ?
ਦੇਖੋ ਜੀ, ਪਹਿਲੀ ਗੱਲ ਤੇ ਇਹ ਹੈਗੀ ਹੈ ਕਿ ਸਾਡਾ ਮਰੀਜ਼ਾਂ ਦੇ ਪ੍ਰਤੀ ਉਹਨਾਂ ਤੋਂ ਅਸੀਂ ਜਦੋਂ ਵੀ ਆਪਣੀ ਸਟ੍ਰਾਈਕ ਸ਼ੁਰੂ ਕਰਦੇ ਹਾਂ ਰੋਜ਼, ਸਭ ਤੋਂ ਪਹਿਲੇ ਅਸੀਂ ਉਹਨਾਂ ਕੋਲ ਮਾਫੀ ਮੰਗਦੇ ਹਾਂ, ਕਿਉਂਕਿ ਅਸੀਂ ਇਹ ਸੋਚਦੇ ਹਾਂ ਕਿ ਅਸੀਂ ਉਹਨਾਂ ਦੇ ਵਾਸਤੇ ਹੀ ਇਹ ਸੰਘਰਸ਼ ਕਰ ਰਹੇ ਹਾਂ। ਜੇ ਸਾਨੂੰ ਸੁਵਿਧਾਵਾਂ ਨਹੀਂ ਮਿਲਣਗੀਆਂ, ਸਾਡੇ ਕੋਲ ਇਕਵਿਪਮੈਂਟਸ ਨਹੀਂ ਹੋਣਗੇ, ਸਾਡੇ ਕੋਲ ਦਵਾਈਆਂ ਤੇ ਹੋਰ ਚੀਜ਼ਾਂ ਨਹੀਂ ਹੋਣਗੀਆਂ ਜਿਹਦੇ ਨਾਲ ਕਿ ਅਸੀਂ ਇਲਾਜ ਕਰਨਾ, ਤੇ ਅਸੀਂ ਉਹਨਾਂ ਦਾ ਭਲਾ ਕਿਸ ਤਰ੍ਹਾਂ ਕਰ ਸਕਾਂਗੇ? ਤੇ ਇਹ ਸਾਰੀ ਲੜਾਈ ਇਨਡਾਇਰੈਕਟਲੀ ਜਾਂ ਡਾਇਰੈਕਟਲੀ ਵੇ ਦੇ ਵਿੱਚ ਆਵਾਮ ਵਾਸਤੇ ਹੀ ਹੈਗੀ ਹੈ। ਤੇ ਸਾਡੀ ਉਹਨਾਂ ਅੱਗੇ ਇਹੀ ਬੇਨਤੀ ਹੈਗੀ ਹੈ ਕਿ ਤੁਸੀਂ ਸਾਡੇ ਤੋਂ ਜੇ ਕੁਝ ਐਕਸਪੈਕਟ ਕਰਦੇ ਹੋ ਤੇ ਅਸੀਂ ਵੀ ਸਰਕਾਰ ਤੋਂ ਕੁਝ ਨਾ ਕੁਝ ਆਪਣੀਆਂ ਜਿਹੜੀਆਂ ਡੇਲੀ ਜਿਹੜੀਆਂ ਸਾਡੀਆਂ ਮੰਗਾਂ ਨੇ, ਜਿਹਦੇ ਕਰਕੇ ਅਸੀਂ ਅੱਗੇ ਤੁਹਾਡੇ ਫਾਇਦੇ ਵਾਸਤੇ ਕੰਮ ਕਰ ਸਕੀਏ, ਤੇ ਉਸ ਚੀਜ਼ ਲਈ ਅਸੀਂ ਉਹਨਾਂ ਦਾ ਸਪੋਰਟ ਮੰਗਦੇ ਆ ਤੇ ਅਸੀਂ ਉਹਨਾਂ ਤੋਂ ਤਹਿ ਦਿਲ ਤੋਂ ਮਾਫੀ ਵੀ ਮੰਗਦੇ ਹਾਂ।
ਹੁਣ ਕਿੰਨੇ ਦਿਨਾਂ ਵਾਸਤੇ ਇਸੇ ਤਰੀਕੇ ਨਾਲ OPD ਬੰਦ ਰਹੇਗੀ?
ਸਰ, ਹਜੇ ਤੇ ਫਿਲਹਾਲ OPD ਇਸ ਤਰ੍ਹਾਂ ਹੀ ਬੰਦ ਰਹੇਗੀ ਜਦ ਤੱਕ ਉੱਤੋਂ ਕੋਈ ਸੈਂਟਰ, ਮਤਲਬ ਮਾਨ ਸਰਕਾਰ ਵੱਲੋਂ ਸਾਨੂੰ ਕੋਈ ਆਸ਼ਵਾਸਨ ਲਿਖਤੀ ਤੌਰ ਤੇ ਨਹੀਂ ਮਿਲਦਾ, ਤੇ ਜਿਹੜੇ ਸਾਡੇ ਸਟੇਟ ਆਗੂ ਨੇ ਡਾਕਟਰ ਅਖਿਲ ਸਰੀਨ ਦੀ ਡਾਇਰੈਕਸ਼ਨਾਂ ਤੇ ਹੀ ਅੱਗੇ ਜੋ ਵੀ ਕਾਰਵਾਈ ਹੋਏਗੀ ਉਹ ਚੱਲੇਗੀ।
ਕੀ ਅਪੀਲ ਕਰਨਾ ਚਾਹੋਗੇ ਮਾਨ ਸਰਕਾਰ?
ਮਾਨ ਸਰਕਾਰ ਸਾਹਿਬ ਨੂੰ ਮੈਂ ਇਹੀ ਕਹਿਣਾ ਚਾਹਾਂਗਾ ਕਿ ਅਸੀਂ ਤੁਹਾਡੇ ਆਪਣੇ ਨੁਮਾਇੰਦੇ ਹਾਂ ਤੇ ਅਸੀਂ ਚਾਹੁੰਦੇ ਹਾਂ ਕਿ ਇਸ ਚੀਜ਼ ਦਾ ਕਿਸੇ ਨਾ ਕਿਸੇ ਤਰ੍ਹਾਂ ਤੁਸੀਂ ਕੋਈ ਨਿਪਟਾਰਾ ਕਰੋ, ਜਿਹਦੇ ਨਾਲ ਕਿ ਅਸੀਂ ਆਪਣੀ ਸੇਵਾਵਾਂ ਵਾਪਸ ਤੋਂ ਸ਼ੁਰੂ ਕਰ ਸਕੀਏ।
ਪੰਜਾਬ ਭਰ ਚ ਬੰਦ ਰਹੇਗੀ?
ਹਾਂਜੀ, ਪੰਜਾਬ ਭਰ ਚ ਬੰਦ ਰਹੇਗੀ।
ਤਾਂ ਇਹ ਤਸਵੀਰਾਂ ਜੋ ਤੁਹਾਡੇ ਨਾਲ ਸਾਂਝੀਆਂ ਕਰ ਰਹੇ, ਤੁਸੀਂ ਵੇਖ ਸਕਦੇ ਹੋ ਕਿ ਡਾਕਟਰ ਸਾਹਿਬਾਨਾਂ ਵੱਲੋਂ ਜੋ ਗੁਰੂ ਨਗਰੀ ਦੇ ਵਿੱਚ ਸਿਵਲ ਹਸਪੀਟਲ, ਗੁਰੂ ਨਾਨਕ ਹਸਪੀਟਲ ਦੇ ਵਿੱਚ OPD ਦੀਆਂ ਸੇਵਾਵਾਂ ਬਿਲਕੁਲ ਪੂਰਨ ਤੌਰ ਦੇ ਉੱਤੇ ਠੱਪ ਕਰ ਦਿੱਤੀਆਂ ਗਈਆਂ ਨੇ। ਤਾਂ ਇਹ ਖਾਸ ਤਸਵੀਰਾਂ ਤੁਹਾਡੇ ਨਾਲ ਸਾਂਝੇ ਕੀਤੀਆਂ ਨੇ। ਤਾਂ ਜ਼ਰੂਰ ਇਹਨਾਂ ਦੀ ਮੰਗ ਹੈ ਕਿ ਜ਼ਰੂਰ ਮਾਨ ਸਰਕਾਰ ਜਲਦ ਤੋਂ ਜਲਦ ਇਹਨਾਂ ਦੀ ਦਿੱਕਤਾਂ ਦਾ ਜੋ ਹੱਲ ਕਰੇ, ਕਿਉਂਕਿ ਸਿਕਿਉਰਿਟੀ ਨੂੰ ਲੈ ਕੇ ਕਾਫੀ ਵੱਡੀ ਸਮੱਸਿਆ ਲੰਬੇ ਸਮੇਂ ਤੋਂ ਬਣੀ ਹੋਈ ਹੈ। ਤਾਂ ਜ਼ਰੂਰ ਆਪਾਂ ਵੀ ਆਸ ਕਰਦੇ ਹਾਂ ਤਾਂ ਬਹੁਤ ਜਲਦ ਜੋ ਹਸਪੀਟਲਸ ਦੇ ਵਿੱਚ ਜਿਹੜੇ ਆ ਸੁਰੱਖਿਆ ਦੇ ਪ੍ਰਬੰਧ ਜੋ ਆਉਣ ਵਾਲੇ ਸਮੇਂ ਦੇ ਵਿੱਚ ਵਧਾ ਦਿੱਤੇ ਜਾਣ, ਤਾਂ ਕਿ ਜੋ ਡਾਕਟਰ ਵੀ ਸੇਫ ਰਹਿਣ, ਉਸ ਦੇ ਨਾਲ ਨਾਲ ਜਿਹੜੇ ਮਰੀਜ਼ ਹੈਗੇ ਨੇ ਉਹਨਾਂ ਨੂੰ ਵੀ ਕਿਸੇ ਚੀਜ਼ ਦੀ ਦਿੱਕਤ ਨਾ ਆ ਸਕੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ amritsar ਸਾਹਿਬ।